ਅਸੀਂ ਢੋਲ ਵਜਾਏ ਸੀ ਜਦੋਂ ਸਰਕਾਰ ਬਣੀ ਸੀ, ਪਰ ਹੁਣ ਲੱਗਦਾ ਉਹ ਢੋਲ ਪਾੜਨੇ ਪੈਣੇ ਸਾਨੂੰ ਜੀ।
ਐਕਸ਼ਨ ਆਵੇ ਤੁਸੀਂ ਗੱਲ
ਤੇ ਮੈਂ ਉਮੀਦ ਰੱਖਦਾ ਕਿ ਸਰਕਾਰ ਇਹਨਾਂ ਮਸਲਿਆਂ ਤੇ ਵਿਚਾਰ ਕਰਕੇ ਜਲਦ ਤੋਂ ਜਲਦ ਹੱਲ ਕਰੂਗੀ।
ਕਰਾਂਗੇ, ਪਰ ਸਰਕਾਰ ਦੇ 3.75 ਸਾਲ ਬੀਤਣ ਦੇ ਬਾਵਜੂਦ ਇਹ ਸਰਕਾਰ ਨੇ ਸਾਡੇ ਨਾਲ, ਭਗਵੰਤ ਮਾਨ ਜੀ ਨੇ ਇੱਕ ਵੀ ਮੀਟਿੰਗ ਨਹੀਂ ਕੀਤੀ ਤੇ 40 ਮੀਟਿੰਗਾਂ ਲਿਖਤੀ ਰੂਪ ਦੇ ਵਿੱਚ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ ਜੀ।
ਪਰੰਤੂ ਅੱਜ ਦੀ ਜਿਹੜੀ ਇਹ ਸਰਕਾਰ ਹੈ, ਚਾਹੇ ਉਹ ਸੈਂਟਰ ਦੀਆਂ ਹੋਣ ਜਾਂ ਸਟੇਟ ਦੀਆਂ ਹੋਣ, ਉਹ ਇੱਕ 2025 ਐਕਟ ਜਿਹੜਾ ਸਰਕਾਰ ਜਿਹੜੀ ਹੈ ਲੋਕਾਂ ਦੇ ਥੋਪਣ ਜਾ ਰਹੀ ਹੈ।
ਵਾਅਦੇ ਕਰਕੇ ਇਹ ਸਰਕਾਰ ਆਈ ਸੀ, ਹਰਾ ਪੈਨ ਆ ਜਿਹੜਾ ਤੁਹਾਡੇ ਪੱਖ 'ਚ ਚੱਲੂਗਾ। ਉਹ ਹਰਾ ਪੈਨ ਸਾਡੇ ਪੱਖ 'ਚ ਤਾਂ ਚੱਲਿਆ ਨਹੀਂ, ਕੱਚੇ ਮੁਲਾਜ਼ਮਾਂ ਦੇ ਪੱਖ 'ਚ ਨਹੀਂ ਚੱਲਿਆਗਾ, ਕਿਸੇ ਅਦਾਰੇ 'ਚ ਲੋਕਾਂ ਦੇ ਪੱਖ 'ਚ ਨਹੀਂ ਚੱਲਿਆ। ਉਹ ਕਾਰਪੋਰੇਟ ਘਰਾਣੇ ਤੇ ਵੱਡੀਆਂ ਕੰਪਨੀਆਂ ਤੇ ਸੈਂਟਰ ਸਰਕਾਰ ਦੇ ਪੱਖ ਦੇ ਵਿੱਚ।